DSP कपूरथला सब डिविजन ਦਾ ਚਾਰਜ ਸੰਭਾਲਣ ਉਪਰੰਤ कपूरथਲੇ ਵਿੱਚ ਗੈਰ ਕਾਨੂੰਨੀ ਕੰਮ ਕਰਨ ਵਾਲਿਆਂ ਨੂੰ ਦਿੱਤੀ ਸਖਤ ਸੇਤਾਵਨੀ ਨਸ਼ਾ ਤਸਕਰ ਅਤੇ ਦੜੇ ਸੱਟੇ ਦਾ ਕਾਰੋਬਾਰ ਚਲਾਉਣ ਵਾਲਿਆਂ ਨੂੰ ਦਿੱਤੀ ਸਖਤ ਵਾਰਨਿੰਗ कपूरथला ਪੁਲਿਸ ਤੁਹਾਡੀ ਸੁਰੱਖਿਆ ਲਈ ਹਰ ਵੇਲੇ ਹਾਜ਼ਰ DSP ਦੀਪ ਕਰਨ 2022 ਦਾ DSP ਹੈ ਤੇ ਇਸ ਤੋਂ ਪਹਿਲਾਂ ਮੈਂ ਆਪਣਾ ਅੰਡਰ ਟ੍ਰੇਨਿੰਗ ਪੀਰੀਅਡ ਜਗਰਾਉਂ ਵਿੱਚ ਕੀਤਾ ਇਸ ਤੋਂ ਪਹਿਲਾਂ ਥੋੜੀ ਦੇਰ ਮੈਂ ਜਗਰਾਉਂ ਜਲੰਧਰ ਦੇ ਹੱਥੀ ਸਰਵਿਸ ਨੇ ਭਾਈ ਤੇ ਇਸ ਆਪ ਕੋ ਪਹਿਲਾਂ ਮੈਂ ਹਮਸ਼ਾ ਆਪ ਕੋ ਸਿਟੀ ਅ ਸਬ ਡਿਵੀਜ਼ਨ ਲਗਾ ਕੇ ਆਹਾਰੇ ਸ਼ਹਿਰ ਦੇ ਨਿਵਾਸੀਆਂ ਨੂੰ ਸਾਰੇ ਇਸ ਦੇ ਵਸਨੀਕਾਂ ਨੂੰ ਮੇਰੀ ਸਤਿ ਸ਼੍ਰੀ ਅਕਾਲ ਮੈਂ ਤੇ ਨਵਾਂ ਜੁਆਇਨ ਕੀਤਾ ਇਸੇ ਮੈਨੂੰ ਬੜੀ ਖੁਸ਼ੀ ਹੈ ਕਿ ਮੈਨੂੰ ਇੱਥੇ ਸੇਵਾ ਨੇ ਬੰਨ ਦਾ ਮੌਕਾ ਮਿਲਿਆ ਸਾਡੇ ਮਾਨਯੋਗ ਡੀਏਜੀ ਸਾਹਿਬ ਨਵੀਨ ਸਿੰਘਲਾ ਸਰ ਸਾਡੇ ਮਾਨਯੋਗ ਐਸਐਸਪੀ ਸਾਹਿਬ ਐਸਪੀਡੀ ਸਾਹਿਬ ਐਸਪੀ ਹੈੱਡਕ quarter ਤੇ ਐਸਪੀ ਪੀਬੀਏ ਦੇ ਦਸ਼ਨ ਨਰੇਸ਼ਾਇਰ ਤੇ ਕੰਮ ਕਰਾਂਗੇ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੋਊਗੀ ਹਰ ਕ੍ਰਾਈਮਨਲ ਲਈ ਚਾਹੇ ਉਹ ਨਸ਼ੇ ਦਾ ਵਪਾਰੀ ਹੋਵੇ ਇਲੀਗਲ ਅ ਸੱਟਾ ਦਾ ਕੰਮ ਚੱਲਦਾ ਹੋਵੇ ਇਲੀਗਲ ਸ਼ਰਾਬ ਦਾ ਕੰਮ ਹੋਵੇ ਉਹਦੇ ਲਈ ਸਾਡੀ ਜ਼ੀਰੋ ਟੋਲਰੈਂਸ ਪਾਲਿਸੀ ਹੋਊਗੀ ਅਸੀਂ ਪੂਰਾ ਸਟ੍ਰਿਕਟ ਉਹਨਾਂ ਤੇ ਐਕਸ਼ਨ ਕਰਾਂਗੇ ਸਾਨੂੰ ਇਸ ਚੀਜ਼ ਲਈ ਸਾਰੇ ਸਿਵਲ ਲੋਕਾਂ ਦਾ ਵੀ ਸਹਿਯੋਗ ਦੀ ਲੋੜ ਹੈ ਉਹ ਸਾਡੇ 112 ਤੇ ਕਾਲ ਕਰ ਸਕਦੇ ਆ ਸਾਡੇ ਐਸ ਐਚ ਓ ਸਾਰੇ ਬੜੇ ਚੰਗੇ ਨੇ ਸਾਡੇ ਦੱਸ ਕੇ ਆ ਕੇ ਕੰਪਲੀਟ ਕਰ ਸਕਦੇ ਐ ਸੇਫ ਪੰਜਾਬ ਦੀ ਹੈਲਪਲਾਈਨ ਬਣੀ ਹੈ ਉਹ ਤੋਂ ਇਨਫਰਮੇਸ਼ਨ ਦੇ ਸਕਦੇ ਆ ਉਹਨਾਂ ਦੇ ਨਾਮਾ ਨੂੰ ਗੁੱਪਤ ਰੱਖਿਆ ਜਾਊਗਾ ਪੂਰਾ ਉਹਨਾਂ ਦੀ ਸਿਕਿਉਰਿਟੀ ਦਾ ਧਿਆਨ ਰੱਖਿਆ ਜਾਊਗਾ। ਐਟ ਦ ਸੇਮ ਟਾਈਮ ਇੱਕ ਇੰਪੋਰਟੈਂਟ ਫੋਕਸ ਚੀਜ਼ ਇਹ ਹੈ ਕਿ ਆਉਣ ਵਾਲੇ ਦਿਨਾਂ ਚ ਆਪਾਂ ਨੂੰ ਪਤਾ ਹੈ ਕਿ ਪੰਚਾਇਤੀ ਇਲੈਕਸ਼ਨ ਹੈ। ਤੇ ਪੰਚਾਇਤੀ ਇਲੈਕਸ਼ਨ ਨੂੰ ਲੈ ਕੇ ਅਸੀਂ ਫਲੈਗਮਾਰਕਿੰਗ ਸ਼ੁਰੂ ਕਰ ਦਿੱਤੀ ਹੈ। ਅਸੀਂ ਕੱਲ ਕਾਲਾ ਸੰਗਿਆ ਦੇ ਏਰੀਆ ਫਲੈਗਮਾਰਕ ਕੀਤਾ ਸੀ, ਆਪੇ ਅੱਜ ਏਰੀਆ ਫਲੈਗਮਾਰਕ ਕੀਤਾ ਸੀ। ਸਾਡੀ ਸਾਰੇ ਐਸਐਸਓ ਦੀ ਟੀਮ ਫਲੈਗਮਾਰਕ ਫਾਜ਼ਰ ਤੇ ਗਈ। ਅਸੀਂ ਸ਼ੋਰ ਕਰਾਂਗੇ ਕਿ ਇੱਥੇ ਇਲੈਕਸ਼ਨ ਬਿਨਾਂ ਕਿਸੇ ਪ੍ਰੈਸ਼ਰ ਤੋਂ ਹੋਣ, ਫਰੀ ਐਂਡ ਫੇਅਰ ਇਲੈਕਸ਼ਨ ਹੋ। ਇੱਕ ਕ੍ਰਾਈਮ ਪ੍ਰੀ ਇਲੈਕਸ਼ਨ ਹੁਣ ਇਹ ਵੀ ਸਾਨੂੰ ਸਾਰੇ ਲੋਕਾਂ ਦੇ ਸਹਿਯੋਗ ਦੀ ਪੂਰੀ ਲੋੜ ਹੋਊਗੀ ਅਦਰ ਦੈਟ ਮੈਂ ਸਾਰੇ ਲੋਕਾਂ ਨੂੰ ਰਿਕਵੈਸਟ ਕਰਨੀ ਤਾਂ ਮੈਂ ਜਿਹੜੇ ਸਾਡੇ ਕਿਸਾਨ ਭਰਾ ਨੇ ਕਿ ਆਪਾਂ ਉਹ ਉਹਨਾਂ ਦਾ ਯੋਗਦਾਨ ਸਾਡੀ ਜ਼ਿੰਦਗੀ 'ਚ ਬਹੁਤ ਵੱਡਾ ਹੈ ਪਰ ਐਟ ਦ ਸੇਮ ਟਾਈਮ ਉਹਨਾਂ ਨੂੰ ਇਸ ਚੀਜ਼ ਦਾ ਧਿਆਨ ਰੱਖਣ ਦੀ ਲੋੜ ਹੈ ਕਿ ਉਹ ਆਪਣੇ ਵਾਤਾਵਰਣ ਨੂੰ ਬਚਾ ਕੇ ਰੱਖਣ ਤਾਂ ਕਿ ਉਹਨਾਂ ਦੀਆਂ ਤੇ ਸਾਰਿਆਂ ਦੀ ਆਉਣ ਵਾਲੀਆਂ ਪੀੜ੍ਹੀਆਂ ਵੀ ਸੁਰੱਖਿਅਤ ਰਹਿ ਸਕਣ ਇਹੋ ਕਿਰਪਾ ਕਰਕੇ ਪ੍ਰਾਣੀ ਨੂੰ ਅਗਨਾਲਣ ਤੇ ਇੱਕ ਕਾਰੇ ਸ਼ਹਿਰ ਦੇ ਲੋਕਾਂ ਨੂੰ ਇਹ ਬੇਨਤੀ ਹੈ ਕਿ ਜਿਹੜੇ ਉਹਨਾਂ ਦੇ ਵਿੱਚ ਅੰਡਰਏਜ ਡਰਾਈਵਿੰਗ ਆਪਾਂ ਨੂੰ ਦਿਖਦਾ ਹੈ ਕਿ ਅੰਡਰਏਜ ਡਰਾਈਵਿੰਗ ਬਹੁਤ ਵੱਧ ਰਹੀ ਹੈ ਇਹ ਅੰਡਰਏਜ ਡਰਾਈਵਿੰਗ ਕੋਈ ਪਰੇਸ਼ਾਨ ਕਰਦਾ ਹੈ ਬਾਕੀ ਸਾਡੀ 24x7 ਦੀ ਤੈਨੂੰ ਚੰਪੀਅਨ ਚਾਰਜ ਦੀ ਟੀਮ ਬੜੀ ਸਿਹਰਦਾ ਤੇ ਅਸੀਂ ਸਾਡੀ ਸੇਵਾ ਵਿੱਚ ਹਾਜ਼ਰ ਸਰ ਸਾਹਿਬ ਜੋ ਆਨਲਾਈਨ ਜਿਹੜਾ ਦੇਖ ਰਿਹਾ ਆ ਰਹੇ ਤੇ ਕੋਈ ਸੁਰੱਖਿਆ ਤੋਂ ਬੰਦ ਕਰਦੇ ਨਾ ਲੱਗ ਮੀ ਨੇ ਹਰ ਹਾਲ ਜੀ ਕੋਰਟ ਸਤਿ ਸ਼੍ਰੀ ਅਕਾਲ ਇਹਦੇ ਸਾਡੇ ਦੋ ਚੈਲੰਜਸ ਨੇ ਜਿਵੇਂ ਕਿ ਇਲੈਕਸ਼ਨ ਵੀ ਹੈ ਐਟ ਦ ਸੇਮ ਟਾਈਮ ਆਪਾਂ ਨੂੰ ਪਤਾ ਹੈ ਕਿ ਦੁਸ਼ਹਿਰਾ ਆ ਰਿਹਾ ਤੇ ਮੰਦਰਾਤ ਪ੍ਰੋਗਰਾਮ ਹੋਣਗੇ ਉਹਦੇ ਲਈ ਸਾਡੀ ਪੀਸੀਆਰ ਦੀ ਟੀਮ ਹੈ ਟ੍ਰੈਫਿਕ ਇਨਚਾਰਜ ਨੇ ਤੇ ਸਾਡੇ ਐਸਟਪੀ ਦੀ ਟੀਮ ਹੈ ਰੈਗੂਲਰ ਬੇਸਿਸ ਤੇ ਚੈੱਕ ਇਨ ਹੋ ਰਹੀ ਹੈ ਕਾਪੋ ਆਪਰੇਸ਼ਨ ਵੀ ਕਰ ਰਹੇ ਆ ਜਿਹੜੇ ਸ਼ਰਾਬੀ ਅੰਦਰ ਨੇ ਅਸੀਂ ਉਹਨਾਂ ਦੇ ਪ੍ਰੀਵੈਂਟਿਵ ਟੈਕਟਿਕਸ ਪੰਜਾਬ ਗਲੋਬਲ ਮੀਡੀਆ ਤੁਹਾਡੀ ਆਪਣੀ ਆਵਾਜ਼ ਤੁਹਾਡੇ ਹਰੇਕ ਸੁਖ ਦੁੱਖ ਵਿੱਚ ਤੁਹਾਡੇ ਸਾਥ ਪੋਰੀਆਂ ਸਟਨਾ ਵਾਲੀ ਅਸੀਂ ਪੂਰੀ ਕੋਸ਼ਿਸ਼ ਕਰ ਰਹੇ ਹਾਂ ਕਿ ਟ੍ਰੇਸਿੰਗ ਕੀਤਾ ਜਾਵੇ ਉਹ ਸਾਡੇ ਨੂੰ ਕੁਝ ਰਿਕੁਐਸਟ ਹੈ ਇੱਕ ਤਾਂ ਜਿੰਨੇ ਵੀ ਮੋਟਰਸਾਈਕਲ ਨੇ ਜਿਹੜੇ ਬਣਾ ਨੰਬਰੀ ਚੱਲ ਰਹੇ ਐ ਅਸੀਂ ਸਾਰੇ ਉਹਨਾਂ ਦੇ ਚਲਾਨ ਵਧਾਰੇ ਨੇ ਤੇ ਬਹੁਤ ਸਾਰੇ ਆਪ ਨੂੰ ਪਤਾ ਹੈ ਕਿ ਮੋਟਰਸਾਈਕਲਾਂ ਦੇ ਨੰਬਰ ਹਜੇ ਵੀ ਪੁਰਾਣੇ ਲੱਗੇ ਹੋਏ ਐ ਜਿਹੜੀ ਇੰਡੀਆ ਵਾਲੀ ਨੰਬਰ ਪਲੇਟ ਨਹੀਂ ਐ ਤਾਂ ਸਾਰਿਆਂ ਨੂੰ ਰਿਕੁਐਸਟ ਹੈ ਕਿ ਜਲਦ ਤੋਂ ਜਲਦ ਇੰਡੀਆ ਵਾਲੀ ਨੰਬਰ ਪਲੇਟ ਵਾਲੀ ਜਾਵੇ ਦੂਸਰਾ ਮੂੰਹ ਟੱਕ ਕੇ ਮੋਟਰਸਾਈਕਲ ਨਾ ਚਲਾਇਆ ਜਾਵੇ ਕਿਉਂਕਿ ਉਹਦੇ ਨਾਲ ਇਹ ਹੁੰਦਾ ਹੈ ਕਿ ਆਪਾਂ ਚਲੋ ਮੋਹਰ ਘੱਟੇ ਕਰਕੇ ਜਾਂ ਗਰਮੀ ਕਰਕੇ ਕਈ ਵਾਰ ਪੱਗ ਕਰਕੇ ਜਾਂ ਪਰ ਇਹਦੇ ਨਾਲ ਜਿਹੜਾ ਕ੍ਰਿਮੀਨਲ ਬੰਦਾ ਉਹਨੂੰ ਸ਼ਹਿਰ ਮਿਲ ਜਾਂਦੀ ਹੈ ਕਿਉਂਕਿ ਦਸਾਂ ਤੋਂ ਕਿਹੜਾ ਕ੍ਰਿਮੀਨਲ ਬੰਦਾ ਹੈ ਆਪਾਂ ਆਈਡੈਂਟੀਫਾਈ ਨਹੀਂ ਕਰ ਪਾਂਦੇ। ਕਈਆਂ ਪਿਆ ਤੋਂ ਰਿਮੂਵਟ ਆ ਕੇ ਆਉਂਦਾ ਨੰਬਰ ਪਲੇਟ ਨਹੀਂ ਲੱਗੀ ਹੁੰਦੀ ਤਾਂ ਉਹਨੂੰ ਆਈਡੈਂਟੀਫਾਈ ਕਰਨਾ ਬੜਾ ਆਫਕ ਹੋ ਜਾਂਦਾ ਹੈ। ਤਾਂ ਉਹਨੂੰ ਸ਼ਹਿਰ ਦੇ ਵਿੱਚ ਦਲੇਸ ਤੇ ਉਹ ਬਹੁਤ ਵੱਡੀ ਸਮੱਸਿਆ ਬਣ ਜਾਂਦੀ ਹੈ। ਅਨੰਦ ਜੀ ਇਹਦੇ ਲਈ ਵੀ ਸਾਡੀ ਟੀਮ ਯਤਨ ਕਰ ਰਹੀ ਹੈ CIA ਤੇ ਸਪੈਸ਼ਲ ਡਾਂ ਦੇ ਨਾਲ ਤੜਕੇ ਅਸੀਂ ਜੁਆਇੰਟ ਆਪਰੇਸ਼ਨਸ ਕਰਾਂਗੇ ਤੇ ਇਹਦੇ ਵਿੱਚ ਲੋਕਾਂ ਦੀ ਵੀ ਸਾਨੂੰ ਸਹਿਯੋਗ ਦੀ ਲੋੜ ਹੈ ਕੋਈ ਵੀ ਸਾਡੇ ਕੋਲ ਸਾਰਾ ਕੋਈ ਇਨਪੁਟ ਹੋਗਾ ਤਾਂ ਉਹ ਸਾਡੇ ਕੋਲ ਆ ਕੇ ਸ਼ੇਅਰ ਕਰ ਸਕਦੇ ਹੋ ਸਾਡੀ ਜਿਹੜੀ ਟ੍ਰੈਫਿਕ ਟੀਮ ਹੈ ਉਹ ਪਾਸਸਰ 2 ਦੀ ਟੀਮ ਇਸ ਚੀਜ਼ ਨੂੰ ਕੰਟਰੋਲ ਕਰਨ ਲਈ ਥੋੜਾ ਬੈਟਰ ਰੈਗੂਲੇਸ਼ਨ ਕਰ ਚੁੱਕੀ ਹੈ ਉਹਨਾਂ ਨਾਲ ਵੀ ਇੱਕ ਮੀਟਿੰਗ ਕਰਨਾ ਹੈ ਇਹ ਇੱਕ ਹੋਰ ਸੀਗਾ ਕਿ ਜਿੰਨੀਆਂ ਵੀ ਦੁਕਾਨਾਂ ਨੇ ਤੇ ਕਰਨੇ ਜਿਨ੍ਹਾਂ ਦੇ ਕੈਮਰੇ ਨਹੀਂ ਲੱਗੇ ਹੋਏ ਉਹ ਕੱਲੀ ਆਪਣੀ ਸਿਕਿਉਰਿਟੀ ਨਹੀਂ ਹੈ ਉਹ ਇੱਕ ਪਬਲਿਕ ਗੁੱਡ ਵੀ ਹੈ ਮਤਲਬ ਮੈਕਸਿਮ ਕੈਮਰੇ ਲਗਵਾਏ ਜਾਣ ਜਿੰਨੀਆਂ ਵੀ ਦੁਕਾਨਾਂ ਨੇ ਦੁਕਾਨ ਵਾਲੇ ਮੈਂ ਦੇਖਿਆ ਹੈ ਕਿ ਬਹੁਤ ਵਾਰ ਆਪਾਂ ਆਪਣੇ ਗੇਟ ਨੂੰ ਕਵਰ ਕਰ ਲੈਂਦੇ ਆ ਪਰ ਜਿਹੜੇ ਵੀ ਆਪਾਂ ਕੈਮਰੇ ਲਵਾਉਣੇ ਐ ਐਟਲੀਸਟ ਹਰ ਕੱਪ ਤੇ ਹਰ ਦੁਕਾਨ ਵਾਲੇ ਦੋ ਕੈਮਰੇ ਜਿੱਦਾਂ ਦੇ ਲਵਾਉਣ ਜਿਹੜੇ ਰੋਡ ਦੇ ਦੋਨੋਂ ਐਂਗਲਸ ਨੂੰ ਕਵਰ ਕਰਦੇ ਇੱਕ ਲੈਫਟੋ ਤੇ ਕਰਾਈ ਤੋਂ ਸਰ ਆਪਨੇ ਬਹੁਤ ਬਹੁਤ ਵਾਰ ਬਹੁਤ ਦੇਖਿਆ ਸਰ ਕਾ ਜੀ ਜਿਹੜੇ ਦੁਕਾਨ ਵਾਲੇ ਚਾਹੇ ਕਹਿੰਦੇ ਸਾਨੂੰ ਕੰਮਕੀਆਂ ਮਿਲਦੀਆਂ ਇੱਦੋਂ ਨੂੰ ਕਹਿੰਦੇ ਬੈਂਕ ਤੋਂ ਮਨਾ ਕਰ ਦੋ ਕੰਮਕੀਆਂ ਜੀ ਕੋਈ ਵੀ ਤੁਹਾਡਾ ਇਨਪੁਟ ਹੈ ਤਾਂ ਪਲੀਜ਼ ਸਾਡੇ ਨਾਲ ਸ਼ੇਅਰ ਕੀਤਾ ਜਾਵੇ ਉੱਥੇ ਪੀਸੀਆਰ ਦੀ ਪੈਟਰੋਲਿੰਗ ਭੁਲਾ ਦਿੰਦੇ ਆ ਤੇ ਐਸਟੀਯੂ ਦੀ ਟੀਮ ਵੀ ਲਾ ਦਿੰਦੇ ਲੋਕਾਂ ਨਾਲ ਜੀ ਜੋ ਕੋਈ ਮੈਸੇਜ ਹੈ ਕਿ ਆਪਾਂ ਇੱਕ ਪੀਸੂ ਸੁਸਾਇਟੀ ਬਣਾ ਸਕੋ ਸਾਡਾ ਸਾਥ ਦੇਣ ਤੇ ਜੋ ਵੀ ਉਹਨਾਂ ਦੇ ਕੋਈ ਇਨਪੁਟ ਹੈ ਕੋਈ ਵੀ ਤਕਲੀਫ ਹੈ ਦੁੱਖ ਹੈ ਉਹ ਸ਼ੇਅਰ ਕਰ ਸਕਦੇ ਆ